ਜਿਹੜੀ ਮੀਟਿੰਗ ਸੀ ਤੁਹਾਨੂੰ ਪਤਾ ਸੀਤੇ ਦਿਨੀ ਸਾਡੇ ਵੱਡੇ ਬਰਾਸ ਸੰਦੀਪੁਰਾ ਥਾਪੜ ਦੇ ਉੱਤੇ ਇੱਕ ਕਾਤਲਾਨਾ ਹਮਲਾ ਜਿਹੜਾ ਵੱਖਵਾਦੀ ਤਾਕਤਾਂ ਆਤਕਵਾਦੀ ਤਾਕਤਾਂ ਵੱਲੋਂ ਕੀਤਾ ਗਿਆ ਸੀ ਉਹਦੇ ਸਬੰਧ ਦੇ ਵਿੱਚ ਹਿੰਦੂ ਸ਼ਕਤੀ ਨੂੰ ਪੂਰੇ ਪੰਜਾਬ ਤੋਂ ਜਿਹੜੇ ਹਿੰਦੂ ਸੰਗਠਨ ਨੇ ਵਕ ਵਕ ਜਿਹੜੇ ਹਿੰਦੂ ਸ਼ਕਤੀ ਲਈ ਕੰਮ ਕਰਦੇ ਨੇ ਸਨਾਤਨ ਧਰਮ ਲਈ ਕੰਮ ਕਰਦੇ ਨੇ ਅਸੀਂ ਅੱਜ ਉਹਨਾਂ ਨੂੰ ਇੱਕ ਸੱਦਾ ਦਿੱਤਾ ਸੀ ਮੀਟਿੰਗ ਦਾ ਇੱਥੇ ਬੁਲਾਇਆ ਸੀ ਲੁਧਿਆਣੇ ਦੀ ਧਰਤੀ ਤੇ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਜਿਹੜੀ ਹਿੰਦੂਆਂ ਦੇ ਵਿਰੋਧੀ ਲਹਿਰ ਚਾਹੇ ਕੋਈ ਵੀ ਲਾ ਲਓ ਮੈਂ ਇਹ ਨਹੀਂ ਗੱਲ ਕਹਿੰਦਾ ਚਾਹੇ ਸਿੱਖ ਗੱਲ ਕਰਦੇ ਆ ਉਹ ਵੀ ਹਿੰਦੂਆਂ ਨੂੰ ਆਪਣਾ ਵਿਰੋਧੀ ਕਹਿੰਦੇ ਆ ਜੇ ਮੁਸਲਮਾਨਾਂ ਨਾਲ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ ਈਸਾਈਆਂ ਦੀ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ ਸੋ ਸਾਡੀ ਲੜਾਈ ਜਿਹੜੀ ਸਾਨੂੰ ਅਸੀਂ ਲੱਗਦੀ ਸਨਾਤਨ ਦਰਦੀ ਜਿਹੜੀ ਲੜਾਈ ਹੈ ਓਏ ਉਸ ਮਤਲਬ ਇੱਕ ਸਨਾਤਨ ਲੱਗ ਖੜਾ ਹੈ ਤੇ ਬਾਕੀ ਸਾਰੇ ਧਰਮਾਂ ਦੇ ਨਾਲ ਮਤਲਬ ਸਾਨੂੰ ਟਾਰਗੇਟ ਕਰਕੇ ਕੀਤਾ ਜਾਂਦਾ ਸਾਡੇ ਦੇਵੀ ਦੇਵਤਾਵਾਂ ਦੇ ਬਾਰੇ ਅਪਸ਼ਬਦ ਗਲਤ ਗਲਤ ਸ਼ਬਦਾਂ ਦੀ ਜਿਹੜੀ Facebook ਤੇ Social Media ਤੇ ਪਾਈ ਜਾਂਦੀ ਹੈ ਉਹਨੂੰ ਲੈ ਕੇ ਅਸੀਂ ਜਦੋਂ ਪ੍ਰਸ਼ਾਸਨ ਕੋਲ ਵੀ ਜਾਂਦੇ ਹਾਂ ਤੇ ਉਹਦੇ ਉੱਤੇ ਕੋਈ ਕਾਰਵਾਈ ਦੇ ਨਾਮ ਤੇ ਸਿਰਫ ਲੌਲੀਪੌਪ ਦੇ ਕੇ ਸਾਨੂੰ ਵਾਪਸ ਦਿੱਤਾ ਜਾਂਦਾ ਹੈ। ਉੱਤੇ ਜਿਹੜੇ ਅੱਜ ਅਸੀਂ ਮੀਟਿੰਗ ਦੇ ਉੱਤੇ ਗੱਲ ਕਰਨ ਕੀਤੀ ਸੀ ਉਹਦੇ ਚ ਇੱਕ ਸੀਗਾ ਇੱਕ ਤਾਂ ਸੰਦੀਪ ਗੋਰਾ ਥਾਪਰ ਜੀ ਦੀ ਜਿਹੜੀ ਜਾਂਚ ਹੈ ਉਹ ਇੱਕ ਨੈਸ਼ਨਲ ਏਜੰਸੀ NIA ਤੋਂ ਜਾਂ CBI ਤੋਂ ਕਰਾਈ ਜਾਵੇ ਉਹਦੇ ਲਈ ਇੱਕ ਮੰਗ ਪੱਤਰ ਸਰਕਾਰ ਨੂੰ ਦਿੱਤਾ ਜਾਊਗਾ ਗਵਰਨਰ ਸਾਹਿਬ ਨੂੰ। ਔਰ ਉਸ ਤੋਂ ਬਾਅਦ ਹਿੰਦੂਆਂ ਦੀ ਗੱਲ ਰੱਖਣ ਲਈ ਸਾਡੀ ਗੱਲ ਰੱਖਣ ਲਈ ਸਾਡੇ ਕੋਲ ਕੋਈ ਪਲੇਟਫਾਰਮ ਹੀ ਐ ਨਹੀਂ। ਹਿੰਦੂ ਬੋਰਡ ਦਾ ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ ਜਿਹਦੇ ਸਾਡੇ ਹਿੰਦੂ ਸਮਾਜ ਦੇ ਜਿਹੜੇ ਮੋਰੀ ਨੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਪਾਇਆ ਜਾਵੇ ਤਾਂ ਕਿ ਅਸੀਂ ਸਾਡੇ ਸਮਾਜ ਦੀ ਗੱਲ ਸੁਣਨ ਲਈ ਇੱਕ ਪੈਰਟੀਕੂਲਰ ਸਰਕਾਰ ਕੋਲ ਵੀ ਆਧਾਰਾ ਹੋਵੇ ਵੀ ਸਾਡੀ ਗੱਲ ਹਿੰਦੂ ਸਰਕਾਰ ਤੱਕ ਪਹੁੰਚੇ ਪੰਜਾਬੀ ਹਿੰਦੂ ਦੀ ਗੱਲ ਤੀਜਾ ਉਹਦੇ ਚ ਸੀਗਾ ਵੀ ਹਿੰਦੂਆ ਦੀ ਸੁਰੱਖਿਆ ਨੂੰ ਜਿਹੜਾ ਓਏ ਕਿੰਨੀ ਬਣਾਈ ਜਾਵੇ ਅਸੀਂ ਇਹ ਨਹੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਹਰ ਬੰਦੇ ਨੂੰ ਗਨਮੈਨ ਦਿਓ ਨਾ ਗਨਮੈਨ ਦੀ ਰਾਜਨੀਤੀ ਚ ਅਸੀਂ ਆਨੇ ਆ ਲੇਕਿਨ ਜਿਹੜੇ ਅਸੀਂ ਹਿੰਦੂ ਲੀਡਰ ਕੰਮ ਕਰ ਰਹੇ ਆਪਣੇ ਧਰਮ ਦੀ ਸਮਾਈ ਲਈ ਉਹਨਾਂ ਤੇ ਹਮਲੇ ਹੋ ਰਹੇ ਨੇ ਅਸੀਂ ਮਾਨਯੋਗ ਸ਼ਿਵੀ ਸਾਹਿਬ ਨੂੰ ਪਿੱਤੇ ਦੀ ਨਹੀਂ ਅਸੀਂ ਮੰਗ ਪੱਤਰੇ ਚ ਕਿਹਾ ਸੀਗਾ ਵੀ ਉਹਨਾਂ ਦੀ ਸੁਰੱਖਿਆ ਚ ਕਿੰਨੀ ਜ਼ਰੂਰੀ ਨਹੀਂ ਗਨਮੈਨ ਨਾਲ ਲਈ ਹੈ ਵੀ ਅਸੀਂ ਤੁਸੀਂ ਉਹਨਾਂ ਨੂੰ ਜੇ ਸਮਝਦੇ ਹੋ ਪੋਸੀਬਲ ਤੇ ਉਹਨਾਂ ਨੂੰ ਸਾਨੂੰ ਆਪਣੇ ਅਸਲੇ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ ਹਥਿਆਰ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ ਸੋ ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਸੀਗਾ ਵੀ ਸੋਸ਼ਲ ਮੀਡੀਆ ਤੇ ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਦੁਸ਼ਪ੍ਰਚਾਰ ਕਰਦੇ ਆ ਲੋਗ ਉਹਨਾਂ ਦੇ ਉੱਤੇ ਬੜੀ ਢਿੱਲੀ ਕਾਰਵਾਈ ਪ੍ਰਸ਼ਾਸਨ ਕਰਦਾ ਉਹਦੇ ਤੇ ਕਵਿਕ ਕਾਰਵਾਈ ਐਸੀ ਐਸੀ ਗਿਆਪਨ ਨਾ ਕਿ ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਖਾਲੀ ਪਰਚਾ ਨਾ ਦਰਜ ਕੀਤਾ ਜਾਵੇ ਉਹਨਾਂ ਦੇ ਉੱਤੇ ਫੜ ਕੇ ਸਜ਼ਾ ਵੀ ਦਿੱਤੀ ਜਾਵੇ ਤੀਸਰਾ ਜਿਵੇਂ 6 ਮਾਰਚ ਦੇ ਜਦੋਂ ਆਪਾਂ ਪਰਟੀਕੂਲਰ ਮੈਂ ਗੱਲ ਕਰ ਰਿਹਾ ਮੈਂ ਕਿਸੇ ਸਮਾਏ ਨੂੰ ਟਾਰਗੇਟ ਨਹੀਂ ਕਰ ਰਿਹਾ ਜਿਵੇਂ ਸ਼ਿਰੀ ਸਾਹਿਬ ਨੂੰ ਮਾਨਤਾ ਦਿੱਤੀ ਗਈ ਹੈ ਠੀਕ ਹੈ ਨਾ ਸਾਡੇ ਹਿੰਦੂ ਧਰਮ ਦੇ ਵਿੱਚ ਮਾਨਤਾ ਨਹੀਂ ਹੈ ਰਿਵਾਜ ਬਹੁਤ ਪੁਰਾਣੇ ਨੇ ਲੇਕਿਨ ਇਹ ਆ ਵੀ ਅੱਗੇ ਅੱਗੇ ਚਲਦੇ ਨਹੀਂ ਆਏ ਸੋ ਅਸੀਂ ਜਿਹੜਾ ਭੋਲੇ ਨਾਜੀ ਦਾ ਤਰਸ਼ੂਲ ਹੈ ਜਿਵੇਂ ਤਰਸ਼ੂਲ ਤੁਸੀਂ ਦੇਖੋਗੇ ਮੈਂ ਧਾਰਨ ਕੀਤਾ ਹੋਇਆ ਆ ਸਾਡੀ ਅਸੀਂ ਇਹ ਮਲਨ ਮੰਗ ਸਰਕਾਰ ਅੱਗੇ ਰੱਖਣੀ ਵੀ ਸਾਡਾ ਜਿਹੜਾ ਚਿੰਨ ਹੈ ਧਾਰਮਿਕ ਚਿੰਨ ਨੂੰ ਤਰਸ਼ੂਲ ਨੂੰ ਮਾਨਤਾ ਦਿੱਤੀ ਜਾਵੇ ਜਿਵੇਂ ਸਿੱਖ ਸਮਾਜ ਦੇ ਲੋਕ ਸ਼ਿਰੀ ਸਾਹਿਬ ਪਾ ਕੇ ਘੁੰਮਦੇ ਨੇ ਅਸੀਂ ਸਰੇਆ ਮੇ ਤਰਸ਼ੂਲ ਜਿਹੜਾ ਧਾਰਨ ਕਰਕੇ ਘੁੰਮ ਸਕੀਏ ਇੱਕ ਸਾਡੀ ਮੰਗ ਜਿਹੜੀ ਸਰਕਾਰ ਨੂੰ ਅਸੀਂ ਇਹ ਦਿਨ ਜਾ ਰਹੇ ਹਾਂ ਹਾਂ ਜੀ ਹਾਂ ਜੀ ਤੇ ਦੂਜੀ ਗੱਲ ਜੇ ਸਾਨੂੰ ਸਰਕਾਰ ਇਹ ਮੰਗ ਨਹੀਂ ਰੱਖਦੀ ਵੀ Hindu ਆਪਣੀ ਸੁਰੱਖਿਆ ਲਈ ਇਹ ਆਪਣੇ ਧਾਰਮਿਕ ਚਿੰਨ੍ਹ ਨੂੰ ਕੈਰੀ ਨਹੀਂ ਕਰ ਸਕਦਾ ਤੇ ਜਿਹੜਾ ਧਾਰਮਿਕ ਚਿੰਨ੍ਹਾਂ ਦੇ ਨਾਮ ਦੇ ਉੱਤੇ ਧਰਮ ਦੇ ਨਾਮ ਦੇ ਉੱਤੇ ਜਿਹੜੇ ਦੂਜੇ ਮਤਲਬ ਧਰਮ ਦੇ ਲੋਕ ਜਿਹੜੀ ਸਰੇਆ ਹਥਿਆਰ ਦੀ ਨਮਾਇਸ਼ ਕਰ ਰਹੇ ਨੇ ਉਹ ਨਮਾਇਸ਼ ਬੰਦ ਕਰਾਉਣ ਲਈ ਵੀ ਅਸੀਂ ਸਰਕਾਰ ਨੂੰ ਜਿਹੜਾ ਆਪਣਾ ਮੰਗ ਪੱਤਰ ਉਹ ਦੇਵਾਂਗੇ ਤੇ ਪੰਜਾਬ ਦੇ ਮੰਦਰਲੀ ਜਿਵੇਂ ਪੀਤੇ ਦੀ ਨਹੀਂ ਤੁਸੀਂ ਸਾਰੀ ਜਾਣਦੇ ਹੋਗੇ ਸ਼ੰਗਲਾਲੇ ਸ਼ਵਾਲੇ ਮੰਦਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਟਿਆਲੇ ਕਾਲੀ ਮਾਤਾ ਮੰਦਰ ਤੇ ਵੀ ਹੋਇਆ ਸੋ ਮੰਦਰਾ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਔਰ ਜਿਹੜੀ ਪੰਜਾਬ ਦੇ ਅੱਜ ਵਿਭਿੰਨ-ਵਿਭਿੰਨ ਸੰਗਠਨਾ ਦੇ ਜਿਹੜੇ ਮੋਦਵਾਰ ਲੀਡਰ ਨੇ ਉਹ ਇਕੱਠੇ ਹੋਏ ਨੇ ਤੇ ਉਹਨਾਂ ਦੀ ਸਰਬਸਹਿਮਤੀ ਦੇ ਨਾਲ ਪੰਜਾਬ ਲੈਵਲ ਦੇ ਉੱਤੇ ਇੱਕ ਕੋਰ ਕਮੇਟੀ ਦਾ ਗਠਨ ਕੀਤਾ ਜਾ ਰਿਹਾ ਜਿਦੇ ਚ ਪੰਜਾਬ ਦੇ ਕੋਈ ਵੀ ਹਿੰਦੂਆ ਦੇ ਮੁੱਦੇ ਨੂੰ ਇਹ ਨਹੀਂ ਹੋਈ ਅਲੱਗ-ਅਲੱਗ ਢਫਲੀ ਵੱਜ ਰਹੀ ਹੈ ਵੀ ਕਿਸੇ ਹਿੰਦੂ ਨਾਲ ਹੋਈ ਹੋ ਕਹਿੰਦਾ ਮੇਰਾ ਸੰਗਠਨ ਫਲਾਣਾ ਹੈ ਵੀ ਮੇਰਾ ਕੰਮ ਨਹੀਂ ਹੈਗਾ ਕੋਈ ਵੀ ਹਿੰਦੂ ਨਾਲ ਜਾਂ ਹਿੰਦੂ ਸੰਗਠਨ ਵਾਲੇ ਬੰਦਿਆਂ ਨਾਲ ਕੋਈ ਕੰਮ ਹੋਊਗਾ ਉਹਦੇ ਤੇ ਕੋਰ ਕਮੇਟੀ ਇੱਕ ਜੋ ਟੋ ਕੇ ਕੰਮ ਕਰੇਗੀ ਇਹ ਅੱਜ ਦੇ ਜਿਹੜਾ ਸਾਡੇ ਮੀਟਿੰਗ ਦਾ ਮੁੱਦਾ ਸੀਗਾ ਤੇ ਉਸ ਤੋਂ ਇਲਾਵਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਦੀ ਜਿਹੜੀ ਸਹਿਨਸ਼ੀਲਤਾ ਹੈ ਉਹਨੂੰ ਨਾ ਪਰਖਿਆ ਜਾਵੇ ਸੰਦੀਪ ਗੋਰੇ ਸਾਪ ਨੂੰ ਲੱਗੀ ਕੋਈ ਨਹੀਂ ਉਹ ਕਰਦਾ ਬੰਨੂ ਜੀ ਤੀਜਾ ਬੰਦਨ ਨਾਲੇ ਅ ਨਹੀਂ ਫੜਿਆ ਗਿਆ ਉਹ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਅੱਜ ਵੀ ਮਤੇ 'ਚ ਅਸੀਂ ਪਾਇਆ ਔਰ ਦੂਜੀ ਗੱਲ ਸਾਰੇ ਹਿੰਦੂ ਸੰਗਠਨਾਂ ਨੇ ਅੱਜ ਇਕੱਠੇ ਹੋਏ ਨੇ ਪੰਜਾਬ ਦੇ ਉਹਦੇ ਵਿੱਚ ਅਸੀਂ ਸਰਬਸਹਿਮਤੀ ਨਾਲ ਜਿਹੜਾ ਮਤਾ ਪਾਰ ਕੀਤਾ ਹੈ ਉਹਦੇ ਵਿੱਚ ਅਸੀਂ ਹਿੰਦੂਆਂ ਨੂੰ ਜਗਾਨ ਲਈ ਹਿੰਦੂ ਸਾਡੀ ਜਿਹੜੇ ਹਿੰਦੂ ਸਮਾਜ ਹੈ ਹਿੰਦੂ ਨੇਤਾ ਨੇ ਜਾਂ ਕੋਈ ਵੀ ਹੈ ਹਿੰਦੂ ਕਮਿਊਨਿਟੀ ਨੂੰ ਜਗਾਨ ਲਈ ਅਮਰਸਰ ਤੋਂ ਅਗਲੇ ਹਫਤੇ ਤੋਂ ਪਹਿਲੀ ਜਾਗੋ ਜਿਹੜੀ ਹੈ ਹਿੰਦੂਆਂ ਨੂੰ ਜਗਾਲੀ ਜਾਗੋ ਵਿਭਿੰਨ ਸ਼ਹਿਰਾਂ 'ਚ ਕੱਢੀ ਜਾਏਗੀ ਉਹਦੀ ਪਹਿਲੀ ਕੜੀ ਦੇ 'ਚ ਪਹਿਲੀ ਜਾਗੋ ਜਿਹੜੀ ਹੈ ਅਗਲੇ ਹਫਤੇ ਅਮਰਸਰ ਤੋਂ ਅਸੀਂ ਸ਼ੁਰੂ ਕਰਾਂਗੇ ਉਸ ਤੋਂ ਬਾਅਦ ਹਰ ਹਫਤੇ ਲੜੀਵਰ ਲੜੀ ਹਰ ਸ਼ਹਿਰ ਦੇ ਵਿੱਚ ਜਿਹੜੀ ਜਾਗੋ ਇਹ ਹਿੰਦੂਆਂ ਨੂੰ ਜਗਾਨ ਲਈ ਉਹ ਕੱਢੀ ਜਾਊਗੀ ਇਹ ਜਿਹੜਾ ਅੱਜ ਦਾ ਮੀਟਿੰਗ ਦਾ ਟੀਚਾ ਮਤਲਬ ਸਾਡਾ ਉਹ ਸੀਗਾ ਉਹ ਤੁਹਾਨੂੰ ਕਰਦਾ ਹੋਰ ਵੀ ਸਵਾਲ ਹੈ ਤਾਂ ਉਹ ਦੇਖੋ ਜਾਗੋ بڑا ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ ਇਹ ਕੀ ਹੈਗਾ ਕਿ ਕਿ ਪੰਜਾਬੀ ਜਾਗੋ ਸਾਨੂੰ ਨਹੀਂ ਪਤਾ ਜੀ ਸੋਸ਼ਲ ਮੀਡੀਆ ਦਾ ਕੀ ਬਣਿਆ ਅਸੀਂ ਤਾਂ ਆਪਣੇ ਮਤਾਂ ਪਾਸ ਕੀਤਾ ਹੈ ਅਸੀਂ ਆਪਣੇ ਹਿੰਦੂ ਸਮਾਜ ਨੂੰ ਜਗਾਨ ਲਈ ਜਾਗੋ ਸ਼ੁਰੂ ਕਰ ਰਹੇ ਹਾਂ ਉਹ ਕਹਿੰਦੇ ਸਿੱਖਾਂ ਨੂੰ ਨੁਕਸਾਨ ਵਾਸਤੇ ਵੀ ਸ਼ਿਵ ਸਰ ਨਾਲ ਦੇਖੋ ਜੀ ਜਦੋਂ ਜਦੋਂ ਦਾ ਕੋਈ ਹੋਰ ਗੱਲ ਕਹਿੰਦਾ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਸਿੱਖ ਹਿੰਦੂ ਮੁ ਉਦੋਂ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿਸੇ ਨੂੰ ਨਾ ਪ੍ਰਸ਼ਾਸਨ ਨੂੰ ਨਾ ਸਮਾਜ ਨੂੰ ਅਸੀਂ ਕੋਈ ਗੱਲ ਕਹਿ ਦੀ ਅਸੀਂ ਸਿੱਖਾ ਨੁਸਕਾ ਉਖਸਾ ਰਹੇ ਹਾਂ ਕਿੱਦਾਂ ਉਖਸਾ ਰਹੇ ਹਾਂ ਦੱਸੋ ਕਿਤੇ ਨਾਮ ਲਿਤਾ ਸਿੱਖ ਮੈਂ ਨਹੀਂ ਚਲੋ ਲੱਗਦਾ ਕਿੱਦਾਂ ਲੈ ਰਿਆ ਲੱਗਦਾ ਕਿ ਭਾਈਚਾਰਕ ਕਿਸਾਨ ਜਿਹਾ ਬਣਾ ਕੇ ਰੱਖ ਭਾਈਚਾਰਕ ਦੇ ਸਾਰੇ ਮੇਰੇ ਮੋਢੇ ਬੜੇ ਕਮਜ਼ੋਰ ਨੇ ਭਾਜੀ ਸਾਰਾ ਬੋਝ ਮੇਰੇ ਤੇ ਨਾ ਪਾਓ ਭਾਈਚਾਰਕ ਸਾਂਝ ਉਦੋਂ ਨਹੀਂ ਵੀਦੀ ਤਾੜੀ ਨੇ ਐਦਾਂ ਵਜੂਗੀ ਐਦਾਂ ਨਹੀਂ ਵਜਣੀ ਮਤਲਬ ਹਾਰੇ ਵਾਰੀ ਭਾਈਚਾਰਕ ਸਾਂਝ ਦਾ ਬੋਝ ਸਾਡੇ ਕੰਦੇ ਆ ਦੀ ਪਾਦੋਗੇ ਵੀ ਤੁਹਾਡਾ ਦਾ ਮਤਲਬ ਸਮਾਜ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ ਸਾਨੂੰ ਥੱ ਟੋਕੜ ਸਾਨੂੰ ਵੀ ਤਕਲੀਫ ਹੁੰਦੀ ਸਾਡਾ ਬੰਦਾ ਉਹ ਮਾਰ ਕੇ ਚਲੇ ਗਿਆ ਆਪਣੇ ਵੱਲੋਂ ਅੱਜ ਸੰਕੀਮਪੁਰਾ ਤੋਂ ਆਪਣ ਬਚ ਗਿਆ ਲੇਕਿਨ ਸਹੀ ਮਨ ਅਜ ਸੋਚੋ ਉਹ ਬਚ ਗਿਆ ਅਜਾ ਡੀ ਐਮ ਸੀ ਬੈਠਾ ਹੈ ਉਹ ਕਰਦ ਨਹੀਂ ਹੁੰਦੀ ਹੋਗੀ ਉਹਨੂੰ ਗੋਲੀ ਦੇਣਾਂ ਨੂੰ ਕਾ ਡਾਕਟਰ ਮਿੰਟ ਬਾਅਦ ਇੰਜੈਕਸ਼ਨ ਲਾ ਦਊਗਾ ਜਦੋਂ ਘਰ ਆਊਗਾ ਉਦੋਂ ਪਤਾ ਲੱਗੂਗਾ ਨਸ ਕਿੱਤੋਂ ਕਿੱਤੋਂ ਕੱਟੀ ਗਈ ਹੈ ਨਸ ਕਿੱਤੋਂ ਕਿੱਤੋਂ ਕੱਟੀ ਹੈ ਕਿੱਤੋਂ ਫੱਟੀ ਹੈ ਸੋ ਇਹ ਗੱਲਾਂ ਨਾ ਕਰਿਆ ਕਰੋ ਤੁਹਾਨੂੰ ਵੀ ਬੇਨਤੀ ਹੈ ਵੀ ਉਸਾਰੇ ਕੀ ਅਸੀਂ ਉਕਸਾਇਆ ਅਸੀਂ ਆਪਣੀ ਗੱਲ ਕਰਨ ਆਏ ਅਸੀਂ ਆਪਣੇ ਪਰਿਵਾਰਾਂ ਦੀ ਸੇਫਟੀ ਦੀ ਗੱਲ ਕਰ ਰਹੇ ਹਾਂ ਅਸੀਂ ਆਪਣੇ ਪਰਿਵਾਰ ਦੀ ਆਪਣੇ ਧਰਮ ਦੀ ਗੱਲ ਕਰਦੇ ਆ ਠੀਕ ਹੈ ਨਾ ਸੋ ਮੈਂ ਆਪਣੇ Hindu ਸਮਾਜ ਦੇ ਬੰਦਿਆਂ ਨੂੰ ਵੀ ਇੱਕ ਤੁਹਾਡੇ ਲਈ ਮੈਸੇਜ ਇਹਨਾਂ ਜਾਂਦਾ ਤੁਸੀਂ ਅਸੀਂ ਕੋਈ ਪੇਡ ਬੰਦੇ ਨਹੀਂ ਆ ਕਿਸੇ ਦੇ ਸਾਨੂੰ ਕੋਈ ਫੰਡ ਤਾਂ ਨਹੀਂ ਦੇ ਰਿਹਾ ਅਸੀਂ ਆਪਣੇ ਬਿਜ਼ਨਸ ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਆ ਤੁਹਾਡੇ ਕੋ ਗਾਲ੍ਹਾਂ ਵੀ ਖਾ ਰਹੇ ਆ ਆਪਣੇ ਆਪਣੇ ਪਰਿਵਾਰ ਦਾ ਨੁਕਸਾਨ ਵੀ ਕਰਾ ਰਹੇ ਆ ਅ ਸੰਦੀਪ ਗੋਰਾ ਥਾਪੜ ਦੇ ਪਰਿਵਾਰ ਹੀ ਸਫਰ ਹੋ ਰਿਹਾ ਨਾ ਅਸੀਂ ਸਫਰ ਹੋ ਰਹੇ ਆ ਬਾਕੀ ਸਮਾਜ ਨੂੰ ਕੀ ਹੋ ਗਿਆ ਗੋਰੇ ਦਾਪ ਨੇ ਕਿਦਾਂ ਠੱਗੀ ਮਾਰ ਲਈ ਕਿਹਨੂੰ ਮਾਰਦਾ ਕਿਹਨੂੰ ਗਲਤ ਕਹਿਦਾ ਤੁਸੀਂ ਅਕਸਰ ਲੋਕ ਸਾਨੂੰ ਕਹਿੰਦੇ ਧਰਮ ਦੇ ਪ੍ਰਤੀ ਗਲਤ ਕਿਹੜੇ ਇੱਕ Hindu leader ਦੀ ਇੱਕ Hindu leader ਦੀ ਕਿਸੇ ਧਰਮ ਦੇ ਪ੍ਰਤੀ ਮੈਨੂੰ ਵੀਡੀਓ ਲੈ ਆ ਕੇ ਦਿਖਾ ਦਿਓ ਵੀ ਕਿਸੇ ਧਰਮ ਨੂੰ ਟਾਰਗੇਟ ਕੀਤਾ ਆਪਣੇ ਧਰਮ ਦੀ ਗੱਲ ਰੱਖਣਾ ਹਰੇਕ ਸ਼ਖਸ ਦਾ ਫਰਜ਼ ਹੈ Hindu Hindu ਤਰਫ ਦੀ ਗੱਲ ਕਰੇ ਮੁਸਲਮਾਨ ਇਸਲਾਮ ਦੀ ਗੱਲ ਕਰੇ ਪਰ ਜਦੋਂ ਆਪਾਂ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਦੇ ਆ ਉਹ ਕਿੰਨਾ ਮੈਨੂੰ ਘਰੂ ਸਾਹਿਬ ਇਹ ਦੱਸੋ ਮੈਂ 200 ਵੀਡੀਓ ਹੋਂ ਦਿਖਾ ਦੂੰਗਾ ਜਿਹੜੇ ਸਾਡੇ ਧਰਮ ਦੇ ਟਿੱਪਣੀਆਂ ਹੁੰਦੀਆਂ ਤੁਸੀਂ ਕੰਜਗਾ ਕਿਉਂ ਬਣਾਉਂਦੇ ਹੋ ਜੀ ਤੁਸੀਂ ਕਰਵਾ ਚੋਦੀ ਜਨਾਨੀਆਂ ਵਰਤ ਕੇ ਰੱਖਦੀਆਂ ਅਸੀਂ ਤਾਂ ਨਹੀਂ ਕਿਹਾ ਸਾਨੂੰ ਇੱਕ ਮਿੰਟ ਸਾਨੂੰ ਇਹ ਕਿਹਾ ਜਾਂਦਾ ਸ਼ਿਵਲਿੰਗ ਉੱਤੇ ਦੁੱਧ ਕਿ ਇੱਕ ਮਿੰਟ 2-4 ਬੰਦੇ ਇੱਕ ਮਿੰਟ ਭਾਜੀ ਸਾਨੂੰ ਇਹ ਕਿਹਾ ਜਾਂਦਾ ਇੱਕ ਮਿੰਟ ਜਿਹੜੇ 2-4 ਬੰਦੇ ਸਾਨੂੰ ਇਹ ਕਿਹਾ ਜਾਂਦਾ ਇੱਕ ਮਿੰਟ ਬੰਨੋ ਥੋੜਾ ਸਮਾਂ ਤੋਂ ਕਿਹਾ ਜਾਂਦਾ ਇੱਕ ਮਿੰਟ ਸਾਨੂੰ ਕਿਹਾ ਜਾਂਦਾ ਸ਼ਿਵਲਿੰਗ ਤੇ ਦੁੱਧ ਕਿ ਜੜਾਣੇ ਹਾਂ ਅਸੀਂ ਤਾਂ ਕਦੀ ਨਹੀਂ ਕਿਹਾ ਦਰਬਾਰ ਸਾਹਿਬ ਸਿਰੇ ਜਦੋਂ ਬੀੜ ਸਾਹਿਬ ਆਉਂਦੀ ਉਦੋਂ ਦੁੱਧ ਕਿ ਡੋਲਿਆ ਜਾਂਦਾ ਉਹੀ ਕਹਿ ਰਹੇ ਗੱਲ ਇਹ ਵੀ ਸਾਡੀ ਗੱਲ ਕਿਉਂ ਫੜਦੇ ਹੋ ਜਿਹੜੇ ਬੰਦੇ ਥਾਪੜ ਦੇ ਹਮਲਾ ਕਰਨ ਤੋਂ ਬਾਅਦ ਅ ਪਰਮਜੀਤ ਸਿੰਘ ਗਾਲੀ ਵਰਕੇ ਖੋਤੇ ਜਿੰਮੇਵਾਰੀ ਲੈ ਰਹੇ ਆ ਫਿਰ ਕਹ ਰਹੇ ਮੈਂ ਪੈਸੇ ਲਾਉਂਗਾ ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੋ ਗਈ ਭਾਈ ਸੂਰੀ ਦੇ ਮਰਨ ਤੋਂ ਬਾਅਦ ਸੰਨੀ ਨੂੰ ਕਰੋੜਾਂ ਲੱਖ ਰੁਪਏ ਦੇ ਦਿੱਤੇ ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੈ ਨਾ ਇਹ ਮਰਨ ਤੋਂ ਪਹਿਲਾਂ ਨਹੀਂ ਸੁਪਾਰੀ ਦੇ ਮਰਨ ਤੋਂ ਬਾਅਦ ਦਿੰਦੇ ਆ ਇੱਕ ਸਾਰੇ ਬੰਦਿਆਂ ਨੂੰ ਵੀ ਤੂੰ ਬੰਦੇ ਮਾਰੋ ਹਿੰਦੂ ਅਸੀਂ ਤੁਹਾਨੂੰ ਪੈਸੇ ਦੇਵਾਂਗੇ ਸਾਡੇ ਹਿੰਦੂ ਲੀਡਰ ਸਰਦੀਪ ਦੋਰਾ ਠਾਪੜ ਜੀ ਦੇ ਉੱਤੇ ਜਿਹੜਾ ਕੁਝ ਲੋਕਾਂ ਨੇ ਹਮਲਾ ਕੀਤਾ ਪਹਿਲਾਂ ਤੇ ਉਹ ਨਿੰਦਨਯੋਗ ਆ ਦੂਸਰਾ ਪੰਜਾਬ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਦੁਬਾਰਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੁਦੀਰ ਸੂਰੀ ਦਾ ਕਤਲ ਕੀਤਾ ਗਿਆ ਉਹਦੇ ਜਿਹੜੇ ਸੁਦੀਰ ਸੂਰੀ ਨੂੰ ਮਾਰਨ ਵਾਲਾ ਕਾਤਲ ਉਹਦੇ ਪੋਸਟਰ ਅੰਮ੍ਰਿਤਸਰ ਚ ਲਾਏ ਜਾ ਰਹੇ ਨੇ ਥੋੜੇ ਦਿਨਾਂ ਬਾਅਦ ਦੇਖੋ ਇਹੋ ਸੰਦੀਪ ਗੋਰੇ ਨੂੰ ਜਿਨ੍ਹਾਂ ਨੇ ਉਹਨਾਂ ਦੇ ਘਾਸ ਲੈਣਾ ਹਮਲਾ ਕੀਤਾ ਉਹਦੇ ਪੋਸਟਰ ਲਾਏ ਜਾਂਦੇ 30 ਦੇ ਫੋਟੋਆਂ ਲਾਏ ਜਾਂਦੇ ਸਾਡਾ ਪੰਜਾਬ ਸਾਡਾ ਪੰਜਾਬ ਹੈ ਜਿਹਨੇ ਪੰਜਾਬ ਦੀ ਅਜਰਾਨੀ ਦਿੱਕੀ ਕਰੀ ਰਣਨੀਤੀ ਇਹ ਕੀਤੀ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਜਿਹੜਾ ਤੱਕਾ ਹੋ ਰਿਹਾ ਜਿਹੜਾ ਸ਼ਿਵ ਸੈਨਾ ਆਗੂ ਤੇ ਹਮਲੇ ਹੋ ਰਹੇ ਨੇ ਇੱਕ ਹਿੰਦੂ ਗੋਡ ਬਣਾਇਆ ਜਾਏ ਦੂਸਰਾ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜਲਤੋ ਜਲਤ ਅਸੀਂ ਕਿਸੇ ਸਿਕਿਉਰਟੀ ਨਹੀਂ ਕਿਸੇ ਦੀ ਮੰਗਦੇ ਜਿਹੜੇ ਲੀਡਰ ਨਿਸ਼ਾਨੇ ਤੇ ਨੇ ਜਿਹੜੇ ਲੀਡਰਾਂ ਨੂੰ ਪਤਾ ਹੈ ਕਿ ਇਹ ਲੋਕ ਨਿਸ਼ਾਨੇ ਤੇ ਨੇ ਉਹਨਾਂ ਦੀ ਸੁਰੱਖਿਆ ਦਿੱਤੀ ਜਾਏ ਨਾ ਕਿ ਕਿਸੇ ਨਸ਼ਾ ਵੇਚਣ ਵਾਲੇ ਕਿਸੇ ਸੰਗਠਨ ਨੂੰ ਸਿਕਿਉਰਟੀ ਦਿੱਤੀ ਜਾਏ ਨਾ ਕੋਈ ਜੇ ਕੋਈ ਮਾੜਾ ਕੰਮ ਕਰਦਾ ਦੇਖੋ ਜੇ ਮੈਂ ਕੋਈ ਤੁਹਾਡੇ ਪ੍ਰਤੀ ਤੁਹਾਡੇ ਇਥੋਂ ਮੀਡੀਆ ਰਾਈ ਕੋਈ ਬਿਆਨ ਗਲਤ ਦਿੱਤਾ ਮੇਰੀ ਕਾਰਮੇਰ ਤੇ ਕਾਰਵਾਈ ਕਰਾ ਸਕਦੇ ਆ ਤੁਹਾਨੂੰ ਇਹ ਕਿੰਨੇ ਅਧਿਕਾਰ ਦਿੱਤਾ ਕਿ ਤੁਸੀਂ ਉਹਨਾਂ ਨੂੰ ਗੋਲੀਆਂ ਮਾਰੋ ਤੁਸੀਂ ਉਹਨਾਂ ਨੂੰ ਵੱਢੋ ਇਹ ਤਾਲਿਬਾਨ ਹੈ ਇਹ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ ਜਦੋਂ ਵੀ ਗੱਲਾਂ ਦੀ ਮੈਨੂੰ ਇੱਕ ਗੱਲ ਦਾ ਰੋਸ ਹੈ ਅਸੀਂ ਰੋਲਾ ਪਾਉਂਦੇ ਹਿੰਦੂ ਸਿੱਖ ਅਸੀਂ ਭਾਈ ਪਾਈਆਂ ਪਰ ਕਿਸੇ ਸਿੱਖ ਜਥੇਬੰਦੀ ਨੇ ਉਸ ਗੋਰੇ ਥਾਪਰ ਵਾਲੀ ਨਿੰਦਾ ਨਹੀਂ ਕੀਤੀ ਕਿ ਜਿਹੜਾ ਹਮਲਾ ਕੀਤਾ ਗਲਤ ਕੀਤਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਹ ਗੱਲਾਂ ਕਰਦੇ ਨੇ ਸਰਕਾਰ ਨੇ ਕਾਰਵਾਈ ਕੀਤੀ ਉਹ ਸੰਤੁਸ਼ਟ ਹੋ ਜਾਓ ਕੋਈ ਕਾਰਵਾਈ ਦੋ ਬੰਦੇ ਫੜੇ ਆ ਉਹਦੇ ਵਿੱਚ ਸਾਨੂੰ ਪਤਾ ਲੱਗਾ ਗੱਲ ਆ ਰਹੀ ਹੈ ਕਿ ਉਹ ਨਸ਼ੇੜੀ ਆ ਜੀ ਉਹ ਨਸ਼ੇੜੀ ਆ ਉਹ ਨਸ਼ੇੜੀ ਆ ਤੂੰ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਪਏ ਕਿਸੇ ਹੋਰ ਨੂੰ ਨਹੀਂ ਪਏ ਉਹਨਾਂ ਨੂੰ ਗੋਰਾ ਥਾਪਰ ਕਿਉਂ ਲੱਭਾ ਨਸ਼ੇੜੀਏ ਜਿਹੜਾ ਜੋ ਮੱਠਾ ਨਹੀਂ ਨਹੀਂ ਮੈਨੂੰ ਤੇ ਵੀ ਇਨਸਾਫ ਮੇਰੇ ਵਾਲੇ ਬੰਦੇ ਫੜ ਲਏ ਸੀ ਪੁਲਿਸ ਨੇ ਮੇਰੇ ਵਾਲੇ ਬੰਦੇ 10 ਫੜ ਲਏ ਇੱਕ ਪਾਕਿਸਤਾਨ 'ਚ ਬੈਠਾ ਸੀ ਬਾਕੀ ਗੱਲ ਇਹ ਐ ਲਾਸਟ ਵਿੱਚ ਮੈਂ ਇੱਕ ਗੱਲ ਕਹਾਂਗਾ ਕਿ ਜੋ ਪੰਜਾਬ ਦੇ ਵਿੱਚ ਹਿੰਦੂ ਸ਼ਿਵ ਸੈਨਾ ਕਿੰਤੂ ਉਹ ਪ੍ਰਤੀ ਕੀਤਾ ਜਾ ਰਿਹਾ ਬਹੁਤ ਗਲਤ ਹੈ ਨਿੰਦਨਯੋਗ ਹੈ ਮੈਂ ਡੀਜੀਪੀ ਸਾਹਿਬ ਕੋਈ ਮੰਨ ਕਰਾਂਗਾ ਡੀਜੀਪੀ ਸਾਹਿਬ ਕਿੰਨੀ ਕੁ ਦਿਨ ਚੁੱਪ ਰਹੋਗੇ ਕਿੰਨੀ ਦਿਨ ਮੁੱਖ ਮੰਤਰੀ ਸਾਹਿਬ ਚੁੱਪ ਰਹਿਣਗੇ ਕਿੰਨੀ ਦਿਨ ਇਹਨਾਂ ਦੇ ਮੰਤਰੀ ਚੁੱਪ ਰਹਿਣਗੇ ਇਹ 19 ਦਿਨ ਤੱਕ ਇਸੇ ਕਿਸੇ ਹੋਰ ਕਿਸੇ ਸੰਗਠਨ ਤੇ ਜੇ ਕਿਸੇ ਹੋਰ ਕੌਮ ਦੇ ਲੀਡਰ ਤੇ ਹਮਲਾ ਹੋਇਆ ਹੁੰਦਾ ਉਥੇ ਮੁੱਖ ਮੰਤਰੀ ਵੀ ਪਹੁੰਚਦਾ ਉਥੇ ਮੰਤਰੀ ਵੀ ਪਹੁੰਚਦੇ ਗੋਰਾ ਥਾਪੜ ਦਾ ਹਾਲ ਕੁਛਾਂ ਦੀ ਕੋਈ ਮਤਲਬ ਨਹੀਂ ਜੀ ਬਿਲਕੁਲ ਨਹੀਂ ਸੰਤੁਸ਼ਟ ਨਹੀਂ ਪੁਲਿਸ ਪੁਲਿਸ ਖੁਲਾਸਾ ਕਰੇ ਸਮਝਦਾ ਬੇਸ਼ੱਕ ਬੇहद ਨਿੰਦਣਯੋਗ ਤੇ ਅਫਸੋਸਜਨ ਘਟਨਾ ਲੁਧਿਆਣੇ ਸ਼ਿਵਸੇਨ ਆਗੂ ਗੋਰਾ ਥਾਪੜ ਜਿੰਨਾ ਹੋਈ ਲੇਕਿਨ ਉਸ ਤੋਂ ਬਾਅਦ ਮੈਂ ਸਮਝਦਾ ਪੰਜਾਬ ਦਾ 45% ਜਿਹੜਾ ਹਿੰਦੂ ਸਮਾਜ ਹੈ ਔਰ ਜਿਹੜੇ ਉਹਨਾਂ ਦਾ ਅਗਵਾਈ ਕਰਨ ਵਾਲਾ ਹਿੰਦੂ ਸੰਗਠਨ ਹੈ ਅੱਜ ਸਾਰੇ ਇਹ ਸੰਗਠਨ ਪੰਜਾਬ ਚ ਕੋਈ ਇੱਕਦਮ ਨਾ ਨਹੀਂ ਜਿੰਨੇ ਸੰਗਠਨ ਨੇ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਆ ਸਭ ਨੇ ਹਿੰਦੂ ਸਮਾਜ ਦੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਇੱਥੇ ਇੱਕ ਰਣਨੀਤੀ ਤੈਅ ਕੀਤੀ ਆ ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇੱਕ ਹਿੰਦੂਆਂ ਚ ਅਲੱਗ ਜਗਾਂ ਲਈ ਜਾਗੋ ਕੱਢੀ ਜਾਣੀ ਐ ਜਿਹੜਾ ਲਗਾਤਾਰ ਹਿੰਦੂ ਆਗੂਆਂ ਦੇ ਹਮਲੇ ਹੁੰਦੇ ਆ ਕਾਇਲਾਂ ਨੂੰ 50 ਲੱਖ ਰੁਪਇਆ ਤੇ ਸਰਕਾਰੀ ਨੌਕਰੀ ਔਰ ਜਿਹੜਾ ਕੋਈ ਕਤਲੇਆਮ ਕੀ ਸ਼ਹੀਦ ਕੀਤਾ ਗਿਆ ਹਿੰਦੂ ਕਿਸੇ ਆਗੂ ਨੂੰ ਉਸ ਪਰਿਵਾਰ ਨੂੰ 1 ਕਰੋੜ ਰੁਪਇਆ ਤੇ ਉਸ ਪਰਿਵਾਰ ਦੇ ਇੱਕ ਆਗੂ ਨੂੰ ਜਿਹੜੀ ਨੌਕਰੀ ਸਰਕਾਰੀ ਕਿਉਂਕਿ ਜਦੋਂ ਅੱਜ ਦੇਖੋ ਇੱਕ ਹਫਤਾ ਪਹਿਲਾਂ ਹੀ ਜਾਂ 20 ਦਿਨ ਪਹਿਲਾਂ ਖਨੋਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੇ ਵਿੱਚ ਸ਼ੁਭ ਕਰਨ ਦੀ ਬੜੀ ਇੱਕ ਮੈਂ ਸਮਝਦਾ ਮੰਦ ਭਾਗੀ ਗੱਲ ਹੈ ਉਹਦੀ ਮੌਤ ਹੋ ਜਾਂਦੀ ਹੈ ਸ਼ਹੀਦ ਹੁੰਦਾ ਭਰਾ ਅਡਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕਿਦਾਂ ਸਮਾਂ ਕੱਢ ਕੇ ਉਹਦੇ ਪਰਿਵਾਰ ਲਈ 1 ਕਰੋੜ ਦਾ ਚੈੱਕ ਤੇ ਸਰਕਾਰੀ ਨੌਕਰੀ ਜਿਹੜੀ ਆ ਉਹ ਦੇ ਦਿੰਦੇ ਕਿਤੇ ਨਾ ਕਿਤੇ ਕਿਸਾਨਾਂ ਦਾ ਪ੍ਰੈਸ਼ਰ ਬਣਿਆ ਅੱਜ ਹਿੰਦੂ ਸਮਾਜ ਨੂੰ ਜਿਹੜੇ ਵੋਟਾਂ ਲੈਣੀਆਂ ਹੁੰਦੀਆਂ ਤਾਂ ਤਾਂ ਗੱਲ ਨਾ ਲਾਇਆ ਜਾਂਦਾ ਮੰਦਰਾਂ 'ਚ ਜਾਇਆ ਜਾਂਦਾ ਲੇਕਿਨ ਜਦੋਂ ਮਸਲੇ ਆ ਜਾਂਦੇ ਹਿੰਦੂ ਸਮਾਜ ਦੀਆਂ ਦਿੱਕਤਾਂ ਦੇ ਸਾਡੂ ਇੱਕ ਪਰਚਾ ਕਰਾਉਣ ਦੇ ਲਈ ਜਦੋਂ ਕੋਈ ਫਿਲਮ ਦੇ ਵਿੱਚ ਗਾਣੇ 'ਚ ਕੋਈ ਬੇਅਦਬੀ ਹੁੰਦੀ ਹੈ ਪਰਚਾ ਕਰਾਉਣ ਦੇ ਲਈ ਤੁਸੀਂ ਵੀ ਕਵਰ ਕਰਦੇ ਹੋ ਧਰਨੇ ਲਾਣੇ ਪੈਂਦੇ ਆ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਸੰਤ ਸਮਾਜ ਦੀ ਗਵਾਹੀ 'ਚ ਮੁੱਦਿਆਂ ਦੇ ਸਭ ਨੇ ਪ੍ਰਸਤਾਵ ਜਿਹੜਾ ਵਾ ਉਹ ਹਾਮੀ ਭਰੀ ਹੈ ਸਭ ਨੇ ਸਮਰਥਨ ਜਿਤਾਈ ਹੈ ਸਮਰਥਨ ਕੀਤਾ ਇਸ ਗੱਲ ਦਾ ਔਰ ਇਹ ਕੇਵਲ ਅੱਜ ਤੱਕ ਸੀਮਤ ਨਹੀਂ ਰਹੂਗਾ ਇਹਦਾ ਮੁੱਦਿਆਂ ਦੇ ਵਿੱਚ ਇੱਕ ਤਾਂ ਹਿੰਦੂ ਬੋਰਡ ਜਿਹੜਾ ਆਏ ਦਿਨ ਜਿਹੜੀ ਸਾਡੀ ਧਰਮ ਦੀ ਬੇਅਦਬੀ ਹੁੰਦੀ ਹੈ ਮੰਦਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੰਮ ਹੁੰਦਾ ਸਾਡੇ ਮੰਦਰਾਂ ਦਾ ਮੁਸੰਮਨਦਾ ਜਿਹੜਾ ਪੈਸਾ ਉਹ ਸਰਕਾਰਾਂ ਦੇ ਹੈਂਡਓਵਰ ਹੈ ਕਿਉਂ ਸਾਡੇ ਸਮਾਜ ਨੂੰ ਉਹ ਪੈਸਾ ਨਹੀਂ ਮਿਲਦਾ ਕਿਉਂ ਸਾਡੇ ਸਮਾਜ ਨੂੰ ਪਰਫੁੱਲਿਤ ਨਹੀਂ ਕੀਤਾ ਜਾਂਦਾ ਸਾਡੇ ਬਹੁਤ ਸਾਰੇ ਐਸੇ ਪਰਿਵਾਰ ਨੇ ਧਰਮ ਪਰਿਵਰਤਨ ਦੀ ਗੱਲ ਹਰ ਕੋਈ ਕਰਦਾ ਲੇਕਿਨ ਉਹਦੀ ਜੜ ਕੀ ਹੈ ਬੇਰੋਜ਼ਗਾਰੀ ਲੋਕਾਂ ਦੇ ਘਰ 'ਚ ਸਹੂਲਤਾਂ ਨਹੀਂ ਆ ਉਹ ਮੰਦਰਾਂ ਦਾ ਪੈਸਾ ਸਹੀ ਸਹੂਲਤਾਂ 'ਚ ਲੱਗੇ ਲੋਕਾਂ ਨੂੰ ਫ੍ਰੀ ਇਲਾਜ ਫ੍ਰੀ ਸਿੱਖਿਆ ਮਿਲੇ ਕਿਉਂ ਸਾਡਾ ਧਰਮ ਕਿਹਦੇ ਜਾਂਦਾ ਨਹੀਂ ਸਨਾਤਨ ਧਰਮ ਬਹੁਤ ਵਿਸ਼ਾਲ ਧਰਮ ਹੈ ਦੂਸਰਾ ਇਹਦੇ ਵਿੱਚ ਅਸੀਂ ਜਿਹੜੇ ਪਰਿਵਾਰ ਜਿਨ੍ਹਾਂ ਉੱਪਰ ਹਮਲੇ ਹੋਏ ਆ ਚਾਹੇ ਹੱਤਵਾਲ ਪੀੜਤ ਜਿਹੜੇ ਪੰਜਾਬ ਦੇ 35000 ਨੇ ਉਹਨਾਂ ਨੂੰ ਮੁਆਵਜ਼ੇ ਦੀ ਗੱਲ ਕੀਤੀ ਹੈ ਤੀਸਰਾ ਤੇ ਬਹੁਤ ਅਹਿਮ ਜਿਹੜਾ ਸਾਡੇ Hindu ਸਮਾਜ ਦੇ ਹਰ ਇੱਕ ਦੇਵੀ ਦੇਵਤਾ ਗਲ ਦੇ ਹੱਥ ਸ਼ਸਤਰ ਹੈ ਸਾਨੂੰ ਵੀ ਤ੍ਰਿਸ਼ੂਲ ਜਿਹੜਾ ਬਗਵਾਲ ਬੋਲੇਨਾਥ ਦਾ ਉਹ ਸਭ ਨੂੰ ਜਿਹੜੀ ਮਾਨਤਾ ਦਿੱਤੀ ਜਾਵੇ Hindu ਸਮਾਜ ਨੂੰ ਆਪਣੀ ਸੇਫਟੀ ਨੂੰ ਕਿਉਂਕਿ ਪੰਜਾਬ ਦਾ Hindu ਅੱਜ ਅਸੁਰੱਖਿਅਤ ਮਹਿਸੂਸ ਕਰ ਰਿਹਾ ਲਗਾਤਾਰ ਜਾਦੀ ਇਹ ਪਿਛਲੇ ਕੁ ਸਮੇਂ ਤੋਂ ਸਰਕਾਰ ਬਣੀ ਹੈ ਲਗਾਤਾਰ ਪੰਜਾਬ ਦੇ ਵਿੱਚ Hindu ਆਗੂਆਂ ਤੇ ਹਮਲੇ ਹੋ ਰਹੀ ਹੈ ਗੋਲੀਬਾਰੀ ਹੋ ਰਹੀ ਹੈ ਅੱਜ ਵੀ ਦੇਖੋ ਪਟਿਆਲੇ ਦੇ ਵਿੱਚ ਅਮਰਨਾਥ ਯਾਤਰਾ ਤੋਂ ਵਾਪਸ ਵਰਤੀ ਬੱਸ ਦੇ ਉੱਤੇ 30-35 ਹਮਲਾਵਰਾਂ ਨੇ ਕਿਰਪਾਨਾਂ ਦੇ ਨਾਲ ਗੋਲੀਆਂ ਚਲਾ ਕੇ ਉਹਨਾਂ ਦੇ ਹਮਲਾ ਕੀਤਾ ਹੈ ਇਹ ਲਗਾਤਾਰ ਪੰਜਾਬ ਚ ਕਦ ਤੱਕ ਚਲੇਗਾ ਤੇ ਪੰਜਾਬ ਦਾ Hindu ਕਿਹਦੀ ਵੇੜ ਚ ਹੈ ਅੱਜ ਗੋਰਾ ਥਾਪੜ ਜੀ ਉੱਤੇ ਹਮਲਾ ਹੋਇਆ ਸਾਡੇ ਜਿਹੜੇ ਜਿਨ੍ਹਾਂ ਨੂੰ ਦਰਕਨਾਰ ਕਰਤਾ ਜਿਹੜੇ ਅੱਜ ਕੇਂਦਰ ਚ ਮੰਤਰੀ ਬਣੇ ਰਵਨੀ ਦੀ ਬਿੱਟੂ ਉਹਨਾਂ ਕੋਲ ਇੱਕ ਧਾਰਮਿਕ ਫੰਕਸ਼ਨ 'ਤੇ ਪਹੁੰਚਣ ਦਾ ਸਮਾਂ ਸੀ ਲੇਕਿਨ ਗੋਰਾ ਤਾਂ ਪੜਦਾ ਹਾਲਚਾਲ ਪਤਾ ਕਰਨ ਦਾ ਸਮਾਂ ਨਹੀਂ ਸੀ ਜਿਹੜੇ ਤੋਂ ਚੁਣੇਗੇ ਰਾਜਾ ਬੜਿੰਗ ਜੀ ਉਹਨਾਂ ਕੋਲ ਉਸ ਗੋਰਾ ਥੱਬੜ ਤੋਂ ਮਿਲਣ ਦਾ ਸਮਾਂ ਨਹੀਂ ਸੀ ਲੇਕਿਨ ਵੋਟਾਂ ਤੋਂ ਪਹਿਲਾਂ ਹਰ ਇੱਕ ਜਿਹੜਾ ਵਾ ਰਾਜਦਿਕ ਦਲ ਸਾਨੂੰ ਗੱਲ ਨਾਲ ਲਾਉਣ ਦੀ ਗੱਲ ਕਰਦਾ ਲੇਕਿਨ ਵੋਟਾਂ ਤੋਂ ਬਾਅਦ ਭੁੱਲ ਜਾਂਦਾ ਬਿਲਕੁਲ ਇਸ ਕੇਸ ਦੇ ਵਿੱਚ ਐਨਆਈਏ ਜਾਂਚ ਦੀ ਮੰਗ ਕੀਤੀ ਹੈ ਔਰ ਬਿਲਕੁਲ ਸਪਸ਼ਟ ਫੇਅਰ ਜਾਂਚ ਹੋਣੀ ਚਾਹੀਦੀ ਕਿਉਂਕਿ ਲਗਾਤਾਰ ਇਹ ਪੰਜਾਬ 'ਚ ਹੋ ਗਿਆ ਟਾਰਗੇਟ ਕਿਲਿੰਗ ਹੋ ਰਹੀਆਂ ਲਗਾਤਾਰ ਪੰਜਾਬ 'ਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਔਰ ਜਿਹੜਾ ਦੇਸ਼ ਇਦਾਂ ਦੀ ਗੱਲ ਕਰਦਾ ਬੜੀ ਦੇ ਕੋਈ ਇੱਕ ਹੈਰਾਨੀ ਦੀ ਗੱਲ ਹੈ ਗੋਰਾ ਥੱਬੜ ਇਨਸੀਡੈਂਟ ਤੋਂ ਬਾਅਦ ਇਸ ਹਮਲੇ ਤੋਂ ਬਾਅਦ ਜਦੋਂ ਪੂਰੇ ਦੇਸ਼ 'ਚ ਚਰਚਾ ਹੋਈ ਤੁਹਾਡੀ ਬਦੌਲਤ মিডিਆ ਦੀ ਬਦੌਲਤ ਤਾਂ ਲੁਧਿਆਣੇ ਦੇ ਸੀਬੀ ਸਾਹਿਬ ਵੱਲੋਂ ਇੱਕ ਆਰਡਰ ਜਾਰੀ ਹੁੰਦਾ ਹੈ ਹੇਟ ਸਪੀਚ ਦੇ ਉੱਤੇ ਇਹ ਆਰਡਰ ਉਦੋਂ ਕਿਉਂ ਨਹੀਂ ਜਾਰੀ ਹੁੰਦੇ ਜਦੋਂ ਇਸ ਹਮਲੇ ਤੋਂ ਬਾਅਦ ਕੁਝ ਲੋਕ ਹਿੰਦੂ ਸਮਾਜ ਨੂੰ ਟਾਰਗੇਟ ਕਰਦੇ ਆ ਜਾਗੋ ਕੱਢਣ ਦੀ ਗੱਲ ਕਰਦੇ ਆ ਇਹ ਉਹਨਾਂ ਵੱਲੋਂ ਕਿਉਂ ਨਹੀਂ ਇਹ ਹੇਟ ਸਪੀਚ ਦੇ ਆਰਡਰ ਜਾਰੀ ਕੀਤੇ ਜਾਂਦੇ